ਕੌਣ ਹੈ ਐਕਟਰ Allu Arjun ਦੀ ਵਾਈਫ Saneha Reddy? ਜਾਣੋ ਕਿੰਨੀ ਹੈ ਇਹਨਾਂ ਦੀ ਟੋਟਲ ਨੈਟਵਰਥ। ਸਤਿ ਸ਼੍ਰੀ ਅਕਾਲ, ਮੈਂ ਸੋਨੀਆ, ਤੁਸੀਂ ਵੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ ਅੱਜ ਅਸੀਂ ਗੱਲ ਕਰਾਂਗੇ Allu Arjun ਦੀ, ਜਿਨ੍ਹਾਂ ਨੂੰ ਲੈ ਕੇ ਕਹਿ ਦਈਏ ਕਿ ਪੂਰੇ ਸੋਸ਼ਲ ਮੀਡੀਆ ਉੱਤੇ ਕਾਫੀ ਜ਼ਿਆਦਾ ਗੱਲਾਂ ਵੀ ਹੋ ਰਹੀਆਂ ਨੇ। ਉਹਨਾਂ ਦੀ ਹਾਲ ਹੀ ਦੇ ਵਿੱਚ ਪੁਸ਼ਪਾ 2 ਫਿਲਮ ਰਿਲੀਜ਼ ਹੋਈ ਸੀ, ਜਿਸ ਦੀਆਂ ਤਾਰੀਫਾਂ, ਜਿਸ ਦਾ ਕਰੇਜ਼ ਤਾਂ ਹਰ ਕਿਸੇ ਨੇ ਵੇਖਿਆ ਹੋਊਗਾ। ਕੁਝ ਟਾਈਮ ਪਹਿਲਾਂ ਹੀ ਜਦੋਂ ਇਹ ਫਿਲਮ ਰਿਲੀਜ਼ ਹੋਈ ਸੀਗੀ ਤਾਂ ਇੱਕ ਇਨਸੀਡੈਂਟ ਵੀ ਹੋਇਆ ਸੀ, ਜਿਸ ਕਰਕੇ ਐਕਟਰ ਨੂੰ 14 ਦਿਨਾਂ ਦੀ ਨਿਆਇਕ ਹਿਰਾਸਤ ਤੇ ਭੇਜ ਦਿੱਤਾ ਗਿਆ ਸੀਗਾ। ਸੋ ਐਕਟਰ ਕਾਫੀ ਜ਼ਿਆਦਾ ਸੁਰਖੀਆਂ ਦੇ ਵਿੱਚ ਨੇ, ਪਰ ਜੇ ਉੱਥੇ ਉਹਨਾਂ ਦੀ ਵਾਈਫ ਦੀ ਗੱਲ ਕਰੀਏ ਤਾਂ ਉਹ ਕਾਫੀ ਜ਼ਿਆਦਾ ਫੇਮਸ ਵੀ ਨੇ, ਉਹਨਾਂ ਦੀ ਨੈਟਵਰਥ ਵੀ ਕਾਫੀ ਜ਼ਿਆਦਾ ਹੈ। ਸੋ ਅੱਜ ਉਹਨਾਂ ਦੀ ਵਾਈਫ ਸਨੇਹਾ ਰੈਡੀ ਦੇ ਬਾਰੇ ਤੁਹਾਡੇ ਨਾਲ ਗੱਲਬਾਤ ਕਰਾਂਗੇ ਕਿ ਆਖਿਰਕਾਰ ਸਨੇਹਾ ਰੈਡੀ ਕੌਣ ਹੈ। Allu Arjun ਦੀ ਗੱਲ ਕਰੀਏ ਤਾਂ ਆਪਣੀ ਗ੍ਰਿਫਤਾਰੀ ਦੇ ਕਰਕੇ ਕਾਫੀ ਜ਼ਿਆਦਾ ਸੁਰਖੀਆਂ ਦੇ ਵਿੱਚ ਚੱਲ ਰਹੇ ਨੇ ਤੇ ਜਦੋਂ ਉਹਨਾਂ ਨੂੰ ਅਰੈਸਟ ਕੀਤਾ ਗਿਆ ਸੀਗਾ ਤੇ ਫੈਨਸ ਦੇ ਵਿੱਚ ਵੀ ਇੱਕ ਖਲਬਲੀ ਮਚ ਗਈ ਸੀਗੀ। ਗ੍ਰਿਫਤਾਰੀ ਦੇ ਸਮੇਂ Allu Arjun ਆਪਣੀ ਪਤਨੀ ਨਾਲ ਸਵੇਰੇ ਸਵੇਰੇ ਬ੍ਰੇਕਫਾਸਟ ਕਰ ਰਹੇ ਸੀ, ਪਰ ਪੁਲਿਸ ਨੇ ਆ ਕੇ ਉਹਨਾਂ ਨੂੰ ਅਰੈਸਟ ਕੀਤਾ ਸੀ। ਇਸ ਦੌਰਾਨ ਇੱਕ ਇਮੋਸ਼ਨਲ ਤਸਵੀਰ ਵੀ ਸਾਹਮਣੇ ਆਈ ਸੀ, ਜਿਸ 'ਚ Allu Arjun ਆਪਣੀ ਪਤਨੀ ਸਨੇਹਾ ਰੈਡੀ ਨੂੰ ਇਮੋਸ਼ਨਲ ਗੁੱਡ ਬਾਏ ਕਿਸ ਕਰਦਿਆਂ ਹੋਇਆ ਨਜ਼ਰ ਆ ਰਹੇ ਸੀ। ਪਤਨੀ ਦੀਆਂ ਅੱਖਾਂ ਦੇ ਵਿੱਚ ਵੀ ਹੰਝੂ ਨਜ਼ਰ ਆ ਰਹੇ ਸੀਗੇ। ਇੱਕ ਪੁਲਿਸ ਅਧਿਕਾਰੀ ਅਨੁਸਾਰ ਪੁਸ਼ਪਾ 2 ਦੀ ਐਕਟਰੈਸ ਨੇ ਵੀ ਗ੍ਰਿਫਤਾਰ ਕੀਤੇ ਜਾਣ ਤੋਂ ਬਾਅਦ ਇਤਰਾਜ਼ ਜਤਾਇਆ ਸੀਗਾ। ਦੱਸ ਦਈਏ ਕਿ ਰਸ਼ਮਿਕਾ ਦੇ ਵੱਲੋਂ ਵੀ ਇੱਕ ਸਟੋਰੀ ਸ਼ੇਅਰ ਕੀਤੀ ਗਈ ਸੀ, ਜਿਸ ਦੇ ਵਿੱਚ ਉਹਨਾਂ ਦੇ ਵੱਲੋਂ ਕਿਹਾ ਗਿਆ ਸੀਗਾ ਕਿ ਅਜਿਹਾ ਨਹੀਂ ਹੋਣਾ ਚਾਹੀਦਾ। Allu Arjun ਤੇ ਉਹਨਾਂ ਦੇ ਸਿਨੇਮਾ ਬਾਰੇ ਤਾਂ ਹਰ ਕੋਈ ਜਾਣਦਾ, ਪਰ ਕੀ ਤੁਸੀਂ ਜਾਣਦੇ ਹੋ ਉਹਨਾਂ ਦੀ ਪਤਨੀ ਸਨੇਹਾ ਰੈਡੀ ਕੌਣ ਹੈ? ਜਿੱਥੇ ਉਹਨਾਂ ਦੇ ਪਤੀ ਫਿਲਮੀ ਦੁਨੀਆ ਦਾ ਵੱਡਾ ਨਾਮ ਹੈ, ਉੱਥੇ ਸਨੇਹਾ ਇੰਟਰਨੈਟ ਦੀ ਦੁਨੀਆ ਦਾ ਵੱਡਾ ਨਾਮ ਹੈ। ਸਨੇਹਾ ਨੂੰ ਇੰਸਟਾਗ੍ਰਾਮ ਉੱਤੇ 9 ਮਿਲੀਅਨ ਤੋਂ ਵੱਧ ਲੋਕ ਫੋਲੋ ਕਰਦੇ ਨੇ। ਸਨੇਹਾ ਦੀ ਪਰਸਨਲ ਜ਼ਿੰਦਗੀ ਦੇ ਕਈ ਪਲ ਸੋਸ਼ਲ ਮੀਡੀਆ ਉੱਤੇ ਨਜ਼ਰ ਆਉਂਦੇ ਆ, ਜਿਨ੍ਹਾਂ ਨੂੰ ਫੈਨਸ ਦੇ ਵੱਲੋਂ ਕਾਫੀ ਪਸੰਦ ਕੀਤਾ ਜਾਂਦਾ ਹੈ। ਦੱਸ ਦਈਏ ਕਿ Allu Arjun ਦੀ ਸਨੇਹਾ ਰੈਡੀ ਨਾਲ ਪਹਿਲੀ ਮੁਲਾਕਾਤ ਇੱਕ ਵਿਆਹ ਪ੍ਰੋਗਰਾਮ ਦੇ ਦੌਰਾਨ ਹੋਈ ਸੀ। ਐਕਟਰ ਨੂੰ ਪਹਿਲੀ ਨਜ਼ਰ ਵਿੱਚ ਹੀ ਸਨੇਹਾ ਦੇ ਨਾਲ ਪਿਆਰ ਹੋ ਗਿਆ ਸੀ। ਹੌਲੀ-ਹੌਲੀ ਉਹਨਾਂ ਦੀ ਨੇੜਤਾ ਵੱਧ ਗਈ ਤੇ 2011 ਦੇ ਵਿੱਚ ਇਹਨਾਂ ਦੇ ਵੱਲੋਂ ਵਿਆਹ ਕਰਵਾਇਆ ਗਿਆ ਤੇ ਹੁਣ ਇਹਨਾਂ ਦੇ ਟਵਿੰਸ ਵੀ ਨੇ। ਸਨੇਹਾ ਦੀ ਗੱਲ ਕਰੀਏ, ਸਨੇਹਾ ਇੱਕ ਸਕਸੈਸਫੁਲ ਬਿਜ਼ਨਸ ਵੂਮਨ ਹੈ। ਉਹਨਾਂ ਨੇ ਐਜੂਕੇਸ਼ਨ ਅਤੇ ਟੈਕਨੋਲੋਜੀ ਦੇ ਖੇਤਰ ਦੇ ਵਿੱਚ ਇੱਕ ਵੱਡਾ ਨਾਮ ਕਮਾਇਆ। ਆਪਣੇ ਸਫਲ ਬਿਜ਼ਨਸ ਦੀ ਬਦੌਲਤ ਸਨੇਹਾ ਅੱਜ ਕਰੋੜਾਂ ਰੁਪਏ ਦੇ ਕਾਰੋਬਾਰ ਕਰਦੀ ਹੈ। ਅਗਰ ਉੱਥੇ ਉਹਨਾਂ ਦੀ ਨੈਟਵਰਥ ਦੀ ਗੱਲ ਕਰੀਏ ਤਾਂ ਨੈਟਵਰਥ ਉਹਨਾਂ ਦੀ 42 ਕਰੋੜ ਦੇ ਨੇੜੇ ਤੇੜੇ ਦੱਸੀ ਜਾਂਦੀ ਹੈ। ਇੰਟਰਨੈਟ ਸੈਲੀਬ੍ਰਿਟੀ ਹੋਣ ਤੋਂ ਇਲਾਵਾ ਸਨੇਹਾ ਸਟੂਡੀਓ ਪਿਕਾਬੂ ਨਾਂ ਦਾ ਕਾਰੋਬਾਰ ਵੀ ਚਲਾਉਂਦੀ ਹੈ। ਇਹ ਇੱਕ ਆਨਲਾਈਨ ਫੋਟੋ ਸਟੂਡੀਓ ਹੈ। ਸਨੇਹਾ ਹੈਦਰਾਬਾਦ ਦੇ ਇੱਕ ਵੱਡੇ ਪਰਿਵਾਰ ਤੋਂ ਆਉਂਦੀ। ਉਹਨਾਂ ਦੇ ਪਿਤਾ ਕੰਚਰਲਾ ਚੰਦਰਸ਼ੇਖਰ ਰੈਡੀ ਹੈਦਰਾਬਾਦ ਦੇ ਵਿਗਿਆਨਿਕ ਸੰਸਥਾਨ ਦੇ ਚੇਅਰਮੈਨ ਹਨ। ਉਹ ਕੁਝ ਸਮਾਂ ਪਹਿਲਾਂ ਹੀ ਕਾਂਗਰਸ ਪਾਰਟੀ ਦੇ ਵਿੱਚ ਸ਼ਾਮਲ ਹੋਏ ਸੀਗੇ। ਸੋ Allu Arjun, ਜਿਨ੍ਹਾਂ ਦਾ ਕਰੇਜ਼ ਤਾਂ ਹਰ ਕਿਸੇ ਦੇ ਵਿੱਚ ਹੈ, ਪਰ ਉੱਥੇ ਉਹਨਾਂ ਦੀ ਵਾਈਫ ਵੀ ਇੱਕ ਸਕਸੈਸਫੁਲ ਬਿਜ਼ਨਸ ਵੂਮਨ ਹੈ, ਜਿਨ੍ਹਾਂ ਦੀ 42 ਦੇ ਨੇੜੇ ਤੇੜੇ ਨੈਟਵਰਥ ਹੈਗੀ ਆ ਤੇ ਲੋਕ ਉਹਨਾਂ ਨੂੰ ਦੇਖਣਾ ਪਸੰਦ ਕਰਦੇ ਆ। 9 ਮਿਲੀਅਨ ਤੋਂ ਵੱਧ ਲੋਕ ਉਹਨਾਂ ਨੂੰ ਸੋਸ਼ਲ ਮੀਡੀਆ ਉੱਤੇ ਫੋਲੋ ਕਰਦੇ ਨੇ।